ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਸੀਆਈਏ ਸਟਾਫ ਤਿੰਨ ਤੇ ਏਸੀਪੀ ਮਨਿੰਦਰ ਜੀ, ਇਹਨਾਂ ਨੇ ਐਫ ਆਈ ਆਰ ਰਜਿਸਟਰ ਕੀਤੀ, ਐਫ ਆਈ ਨੰਬਰ ਅਠਾਰਾਂ ਪੱਚੀ ਦੋ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ, ਤਿੰਨ ਸੌ ਇਕਤਾਲੀ ਦੋ, ਇਕਾਹਠ ਦੋ B N S, P S cantonment Amritsar, ਜੋ ਕਿ ਸਾਰੀ ਕਾਰਵਾਈ ਸੀਆਈਏ ਸਟਾਫ ਤਿੰਨ ਨੇ ਕੀਤੀ ਹੈ। ਇਹਦੇ 'ਚ ਹੈਗਾ ਕਿ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਲੇਡੀ ਐਡਵੋਕੇਟ ਹੈਗੀ ਹੈ ਸਿਮਰਨਜੀਤ ਕੌਰ, ਉਹਦਾ ਉਹ ਆਪਣੀ ਵਕਾਲਤ ਦੀ ਆੜ ਦੇ ਵਿੱਚ ਅ, ਚੋਰੀ ਦੀ ਗੱਡੀ ਚਲਾ ਰਹੀ ਹੈ, ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟਿੱਕਰ ਲੱਗਿਆ ਹੋਇਆ ਹੈ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਸਟਿਕ ਉਹਨੇ ਸਟਿੱਕਰ ਲਾਇਆ ਹੋਇਆ ਹੈ। ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਇਨਫੋਰਮੇਸ਼ਨ ਦੇ ਉੱਪਰ ਐਕਟ ਅਪਨ ਕਰਦੇ ਸੀਆਈਏ ਸਟਾਫ ਤਿੰਨ ਨੇ ਆਪਣਾ ਗੱਡੀ ਰਾਉਂਡ ਅਪ ਕੀਤੀ ਤੇ ਬਲੇਨੋ ਕਾਰ ਹੈ ਗ੍ਰੇ ਕਲਰ ਦੀ, ਤੇ ਉਹ ਜਦੋਂ ਰਾਉਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ 'ਚ ਲਿੱਤਾ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਅ, ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟਸ ਵੀ ਮਿਲੀਆਂ। ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਜਾਲੀ ਨੰਬਰ ਪਲੇਟਸ ਵੀ ਸੀਗੀਆਂ, ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ। ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ, ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ। ਇਹ ਦਿੱਲੀਓਂ ਕਾਰ ਚੋਰੀ ਹੋਈ ਸੀਗੀ ਜੀ। ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਅ, ਹੋਰ ਉਹਦੇ ਉੱਪਰ ਐਕਟ ਅਪਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ, ਸੌਰੀ, ਇੱਕ ਸਾਨੂੰ ਕੀਆ ਸੈਲਟੋ ਕੀਆ ਸੋਨੇਟ ਕਾਰ ਵੀ ਅ, ਬਰਾਮਦ ਹੋਈ, ਅ, ਜਿਹੜਾ ਕਿ ਅਪਲਾਈਡ ਫਾਰ ਸੀਗਾ ਨੰਬਰ, ਪਰ ਜਿਹੜੀ ਕੀਆ ਸੈਲਟੋਸ ਕੀਆ ਸੋਨੇਟ ਕਾਰ ਹੈ, ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟਿੱਕਰ ਸੀਗਾ, ਜਿਹਦੇ ਤੇ ਸਿਮਰਨਜੀਤ ਕੌਰ ਡਾਟਰ ਆਫ ਜਸਵੰਤ ਸਿੰਘ, ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਤੋਂ ਸਟਿੱਕਰ ਮਿਲਦਾ ਹੈ, ਉਹ ਲੱਗਿਆ ਹੋਇਆ ਸੀ। ਤੇ ਜਦੋਂ ਸਾਨੂੰ ਸਾਰਾ ਪਤਾ ਚੱਲਿਆ ਤੇ ਅਸੀਂ ਜਿਹੜਾ ਆਪਣਾ ਅ, ਮਨਜੀਤ ਸਿੰਘ ਹੈ, ਸਨ ਆਫ ਜਸਵੰਤ ਸਿੰਘ, ਇਹ ਦੋਨੋਂ ਭੈਣ ਭਰਾ ਹੈਗੇ ਆ, ਮਨਜੀਤ ਤੇ ਸਿਮਰਨਜੀਤ ਕੌਰ, ਉਹਨੂੰ ਅ- ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੋਂ ਲੈ ਕੇ ਆਏ ਅ, ਗੋਇੰਦਵਾਲ ਸਾਹਿਬ ਤੋਂ ਤੇ ਉਹਦੇ ਆਉਣ ਤੇ ਹੀ ਸਾਨੂੰ ਕੀਆ ਕਾਰ ਵੀ ਬਰਾਮਦ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮਨਜੀਤ ਦੀ ਅਰੈਸਟ ਪਾ ਲਈ ਹੈ, ਸਿਮਰਨਜੀਤ ਕੌਰ ਹਾਲੇ ਭੱਜੀ ਹੋਈ ਹੈ।
ਤਾਂ ਸਰ, ਕਿੰਨੀਆਂ ਗੱਡੀਆਂ ਦਿੱਲੀ ਤੋਂ ਲੈ ਕੇ ਆਏ ਨੇ ਜੀ ਹੁਣ ਤੱਕ?
ਹਾਲੇ ਤੱਕ ਸਾਨੂੰ ਜੋ ਇਨਫੋਰਮੇਸ਼ਨ ਹੈ, ਉਹ ਦੋ ਗੱਡੀਆਂ ਦੀ ਹੈਗੀ ਹੈ, ਬਲੇਨੋ ਕਾਰ ਤੇ ਕੀਆ ਸੋਨੇਟ ਕਾਰ।
ਪਤਾ ਲੱਗਾ ਕਿੰਨੇ ਦੀਆਂ ਖਰੀਦੀਆਂ ਗਈਆਂ ਨੇ ਜੀ ਇਹਨਾਂ ਦੇ ਵੱਲੋਂ ਪਿੱਛੋਂ?
ਨਹੀਂ, ਖਰੀਦੀ ਨਹੀਂ, ਇਹ ਚੋਰੀ ਦੀ ਹੈਗੀ ਹੈ।
ਅੱਛਾ ਜੀ, ਪਿੱਛੇ ਚੋਰੀ।
ਦੋਨੋਂ ਗੱਡੀਆਂ ਜਿਹੜੀਆਂ ਚੋਰੀ ਦੀਆਂ। ਅਸੀਂ ਤਾਂ ਟਰੈਕ ਡਾਊਨ ਕਰ ਰਹੇ ਹਾਂ ਕੌਣ ਆਹ ਜਾਲੀ ਨੰਬਰ ਪਲੇਟ ਵੀ ਕੌਣ ਬਣਾ ਰਿਹਾ, ਕਿਉਂਕਿ ਪੂਰੀ ਹੂਬਹੂ ਜਿਹੜੀ ਨੰਬਰ ਪਲੇਟ ਹੈ ਉਹ ਹੈਗੀ ਹੈ ਅਹ, ਜਿਵੇਂ ਨਾਰਮਲ ਆਪਣਾ ਆਰਟੀਏ ਆਫਿਸ ਤੋਂ ਮਿਲ ਸਰਕਾਰੀ ਨੰਬਰ ਪਲੇਟ ਦੀ।
ਸਰ, ਮਨਜੀਤ ਸਿੰਘ ਦੇ ਉੱਪਰ ਪਹਿਲਾਂ ਕਿੰਨੇ ਪਰਚੇ ਦਰਜ ਨੇ ਜੀ?
ਮਨਜੀਤ ਸਿੰਘ ਦੇ ਉੱਪਰ ਛੇ ਪਰਚੇ ਦਰਜ ਹੈਗੇ ਹੈ।